ਨਹੀਂ, ਫਿਰ ਕਿੰਨਾ ਚਿਰ ਉੱਥੇ ਤੁਸੀਂ ਫਸੇ ਰਹੇ ਗੱਡੀ 'ਚ?
ਮੈਂ 3 ਘੰਟੇ ਫਸਿਆ ਰਿਹਾ ਬਾਈ ਰਾਜੇ।
ਤੇ ਕੱਢਣ ਦੇ ਵਿੱਚ ਫਿਰ ਕਿੱਦਾਂ, ਮਤਲਬ ਕਿ ਕੱਢਿਆ ਕਿਹਨਾਂ ਨੇ, ਆਪਣੇ ਬੰਦੇ ਗਏ ਜਾਂ ਕਿਵੇਂ?
ਕੱਢਿਆ ਉੱਥੇ ਜਿਹੜੇ ਤਾਂ ਪਹਿਲਾਂ ਆਮ ਹੋਰ ਬੰਦੇ ਗਏ ਤੇ ਉਹਨਾਂ ਨੂੰ ਤਾਂ ਪਤਾ ਲੱਗਿਆ ਹੀ ਨਹੀਂ ਹੈਗਾ ਵੀ ਕਿਵੇਂ ਕੱਢਣਾ, ਕਿਵੇਂ ਕੱਢਣਾ। ਉਦੋਂ ਪਹਿਲਾਂ ਤਾਂ ਜਿਹੜੇ ਗਏ ਤੇ ਮੇਰੀ ਜੇਬ ਦੇ ਵਿੱਚ ਜਿਹੜਾ ਗੱਡੀ ਦਾ ਕੈਸ਼ ਸੀ 4500 ਰੁਪਈਆ, ਉਹ ਕੱਢ ਕੇ ਲੈ ਗਏ। 1000, 1500 ਰੁਪਈਆ ਜਿਹੜਾ ਮੂਹਰੇ ਰੱਖਿਆ ਹੋਇਆ 10 ਆਪਾਂ ਦਸਵੰਧ, ਉਹ ਲੈ ਗਏ।
ਦਸਵੰਧ।
ਹੈਂ, ਕੋਈ ਕੁਛ ਚੱਕ ਕੇ ਲੈ ਗਿਆ, ਕੋਈ ਕੁਛ ਚੱਕ ਕੇ ਲੈ ਗਿਆ, ਕੰਬਲ ਤੱਕ ਲੋਕ ਚੱਕ ਕੇ ਲੈ ਗਏ ਗੱਡੀ ਦੇ ਵਿੱਚੋਂ।
ਦੇਖ ਲਓ ਹਾਲਾਤ ਲੋਕਾਂ ਦੇ, ਬੰਦਾ ਮਰਨ ਪੈਰੇ ਪਿਆ ਹੁੰਦਾ ਤੇ ਇਹਨਾਂ ਨੂੰ ਆਪਣੇ ਉਹ ਘਰ ਦੇ ਵਿੱਚ ਸਮਾਨ ਖੜਨ ਦੀ ਪਈ ਹੁੰਦੀ ਆ। ਹਾਂ। ਤੇ ਇਹ ਅੱਗੇ ਸੇਬ ਚੋਰ ਸੀਗੇ, ਬੂਟ ਚੋਰ ਸੀਗੇ, ਇਹਨਾਂ ਨੇ ਤੇਲ ਚੋਰ, ਹੁਣ ਗੋਭੀ ਚੋਰ ਵੀ ਆ ਗਏ। ਤੇ ਉਹ 2 ਰੁਪਏ ਕਿਲੋ ਵਾਲੀ ਗੋਭੀ ਚੋਰ ਵੀ ਆ ਗਏ ਆ। ਤੇ ਬਾਕੀ ਬਾਈ ਤਾਂ ਦੋਨੇ ਹੀ ਉਸੇ ਵੇਲੇ ਫ੍ਰੈਕਚਰ ਹੋ ਗਈਆਂ?
ਇਹ ਆਹ ਪੱਟ ਆਹ ਲੱਤ ਉਸੇ ਵੇਲੇ ਫ੍ਰੈਕਚਰ ਹੋਈ ਤੀ, ਜਿਹੜੀ ਆਹ ਲੱਤ ਆ ਜਾਂ ਫਿਰ ਉੱਥੇ ਕੱਢਣ ਲੱਗੇ ਤੇ ਨਾ ਰਾਡ ਪਾ ਕੇ ਉਸ ਵਕਤ ਟੁੱਟੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਈ ਜੀ, ਅੱਜ ਅਸੀਂ ਆਪਣੇ ਬ੍ਰਦਰ ਗਰੁੱਪ ਹੁਸ਼ਿਆਰਪੁਰ ਵੱਲੋਂ, ਜੋ ਸਾਡੇ ਗਰੁੱਪ ਦਾ ਵੀਰ ਆ, ਇਹਦਾ ਐਕਸੀਡੈਂਟ ਹੋ ਗਿਆ ਸੀ ਮੀਕੇ ਦਾ। ਤੇ ਤੁਸੀਂ ਵੀਡੀਓ ਦੇਖੀ ਜਦੋਂ ਆਪਾਂ ਚਾਲੂ ਕੀਤੀ ਤਾਂ ਸਾਹਿਬ ਸਿੰਘ ਹੋਣੀ ਵੈਰੀਫਿਕੇਸ਼ਨ ਕਰਕੇ ਗਏ ਸੀਗੇ। ਤੇ ਹੁਣ ਅਸੀਂ ਜਿਹੜੀ ਸੇਵਾ ਬ੍ਰਦਰਜ਼ ਗਰੁੱਪ ਹੁਸ਼ਿਆਰਪੁਰ ਵੱਲੋਂ ਇਕੱਠੀ ਹੋਈ ਆ, ਉਹ 49,961 ਰੁਪਈਏ ਸੇਵਾ ਆ। ਤੇ ਗਰੁੱਪ ਫੰਡ ਦੇ ਵਿੱਚੋਂ 39 ਰੁਪਈਏ ਐਡ ਕਰਕੇ ਤਾਂ ਆਪਾਂ ਪੂਰੀ 50,000 ਸੇਵਾ ਬਾਈ ਨੂੰ ਦੇਣ ਲੱਗੇ ਆ। ਤੇ ਬਾਕੀ ਕਿੱਦਾਂ ਕਿੱਦਾਂ ਐਕਸੀਡੈਂਟ ਹੋਇਆ ਸਾਰਾ ਇਹ ਵੀ ਆਪਾਂ ਦੱਸਾਂਗੇ। ਇਹਨਾਂ ਬਹੁਤ ਕਹਿ ਲਓ ਵੀ ਲੋਕਾਂ ਨੇ ਉੱਥੇ ਮਾੜੀ ਕੀਤੀ ਹੈ ਨਾ। ਇਹ ਸਾਰੀ ਗੱਲਬਾਤ ਤੁਹਾਡੇ ਤੱਕ ਤਾਂ ਪਹੁੰਚਾਉਣੀ ਵੀ ਬਾਕੀ ਦੁਨੀਆ ਸਮਝੇ ਵੀ ਭਾ ਇਦਾਂ ਨਹੀਂ ਕਰਨੀ ਚਾਹੀਦੀ। ਪਹਿਲਾਂ ਤੁਸੀਂ ਸੇਵਾ ਗਿਣੋ 50,000 ਰੁਪਈਆ, ਕਿਉਂਕਿ ਬਾਈ ਜੀ ਡਰਾਈਵਰ ਦਾ ਇਸ ਵੇਲੇ ਕੋਈ ਦਰਦੀ ਨਹੀਂ ਹੈਗਾ ਹਨਾ। ਜੋ ਅੱਜ ਦੇ ਹਾਲਾਤ ਹੈਗੇ ਆ ਬਹੁਤ ਮਾੜੇ ਆ। ਇੰਸ਼ੋਰੈਂਸਾਂ ਗੱਡੀਆਂ ਰਿਪੇਅਰ ਕਰਾ ਦਿੰਦੀਆਂ ਪਰ ਬੰਦਾ ਰਿਪੇਅਰ ਨਹੀਂ ਕਰਾ ਕੇ ਦਿੰਦੀਆਂ। ਹੁਣ ਇਹ ਬਾਈ ਆ, ਜੇ ਇੰਸ਼ੋਰੈਂਸਾਂ ਚੱਜ ਦੀਆਂ ਹੋਣ ਹੈ ਨਾ, ਤੇ ਬਾਹਰਲੇ ਦੇਸ਼ਾਂ ਦੇ ਵਿੱਚ ਜਿੰਨੇ ਦਿਨ ਬੰਦਾ ਘਰ ਰਹਿੰਦਾ ਤੇ ਜਿੰਨਾ ਉਹਦਾ ਲਾਸ ਹੁੰਦਾ, ਉਹ ਸਾਰਾ ਕੁਝ ਇੰਸ਼ੋਰੈਂਸ ਦਿੰਦੀ ਆ। ਤੇ ਸਾਡੇ ਇੱਥੇ ਕਚਹਿਰੀਆਂ ਦੇ ਧੱਕੇ ਖਾਈ ਆ, ਉਹ ਤਾਂ ਵੀ ਕੱਖ ਨਹੀਂ ਮਿਲਦਾ ਹੈਗਾ ਹਨਾ। ਤੇ ਹੁਣ ਆਹ ਬੰਦਾ ਘੱਟੋ ਘੱਟ 6-7 ਮਹੀਨੇ ਲਈ ਮੰਜੇ ਤੇ ਪੈ ਗਿਆ। ਮਾਲਕ ਵੀ ਵਧੀਆ ਚਲੋ ਕਰ ਰਹੇ ਆ, ਪਰ ਹਾਲਾਤ ਇਹ ਆ ਵੀ 6 ਮਹੀਨੇ ਬਾਈ ਬੜਾ ਔਖਾ ਘਰ ਰਹਿਣਾ। ਸਾਵਾਂ ਬੰਦੇ ਨੇ ਕਮਾ ਕੇ ਰੋਟੀ ਖਾਣੀ ਆ। ਤੇ ਅੱਜ ਦੇ ਹਾਲਾਤ ਇਹ ਬਣੇ ਪਏ ਵੀ ਕੋਲੋਂ ਲੱਗਣੇ ਆ, ਆਉਣਾ ਕੁਝ ਨਹੀਂ ਹੈਗਾ ਹਨਾ। ਤੇ ਬਾਕੀ ਬਾਈ ਹੋਣਾਂ ਨੂੰ ਸੇਵਾ ਜਿਹੜੀ ਅਸੀਂ ਬ੍ਰਦਰ ਗਰੁੱਪ ਵੱਲੋਂ ਦੇ ਦਿੱਤੀ ਆ। ਤੇ ਜਿੰਨੇ ਮੇਰੇ ਵੀਰ ਹੋਰ ਬ੍ਰਦਰਜ਼ ਗਰੁੱਪ ਹੁਸ਼ਿਆਰਪੁਰ ਦੇ ਨਾਲ ਜੁੜੇ ਆ ਜਾਂ ਜਿਹੜੇ ਸੇਵਾ ਪਾਉਂਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਤੇ ਇੱਕ ਚੀਜ਼ ਮੈਂ ਕਲੀਅਰ ਕਰ ਦੇਵਾਂ ਹਨਾ ਵੀ ਬਾਈ ਸੇਵਾ ਅਸੀਂ ਹੈਲਪ ਹੁਣ ਅਸੀਂ ਉਸ ਬੰਦੇ ਦੀ ਕਰਦੇ ਆ ਜਿਹੜਾ ਬੰਦਾ ਸਾਡੇ ਗਰੁੱਪ ਨਾਲ ਡਰਾਈਵਰ ਜੁੜਿਆ ਹੋਇਆ ਹਨਾ। ਕੱਲ੍ਹ ਨੂੰ ਕੋਈ ਕਵੇ ਹਨਾ, 50,000 ਆ?
50,000 ਰੁਪਏ।
ਹਾਂ, ਤੇ ਇਹ ਜਿਹੜਾ ਐਕਸੀਡੈਂਟ ਮਾੜਾ ਜਿਹਾ ਤੁਸੀਂ ਦੱਸ ਦਿਓ, ਉਦੋਂ ਸਾਹਿਬ ਭਾਈ ਨੇ ਨਹੀਂ ਪਾਇਆ ਸੀ। ਇਹ ਕਿੱਥੇ, ਕਿਹੜੇ ਚੌਂਕ 'ਚ ਹੋਇਆ ਸੀ ਐਕਸੀਡੈਂਟ?
ਆਪਾਂ ਜਦ ਜਾਂਦੇ ਹਾਂ ਬਾਈ ਇੱਥੋਂ ਭੋਗੀ ਵਾਲ ਪਾਰ ਕਰਕੇ ਅੱਗੇ ਜਿਹੜਾ ਜੈਨ ਮੰਦਰ ਆਉਂਦਾ, ਕੱਟ ਆਉਂਦਾ ਉੱਥੇ, ਉਹ ਕੱਟ ਤੇ ਇੱਕੋ ਲਖਤ ਇੱਧਰਲੇ ਪਾਸਿਓਂ ਨਾਹਰ ਫਾਈਬਰ ਕੰਨੀਓਂ ਘੋੜੇ ਵਾਲੇ ਨੇ ਉਹ ਲਾਈਟਾਂ ਲੂਟਾਂ ਸਭ ਕੁਝ ਬੰਦ ਤੀ, ਬਲੈਕ ਤੇ ਇੱਕੋ ਲਖਤ ਉਹਨੇ ਮੂਹਰੇ ਗੱਡੀ ਕੱਢਤੀ। ਅੱਛਾ। ਜਾਂ ਮੂਹਰੇ ਇੱਕੋ ਲਖਤ ਤੋਂ ਘੋੜਾ ਕੱਢਤਾ, ਉਹ ਬਰਾਬਰ ਮੇਰੇ ਕਾਰ ਸੀ। ਕਾਰ ਵਾਲਿਆਂ ਦੀ ਕਾਰ ਦੇ ਵਿੱਚ ਆ ਕੇ ਤੇ ਪੰਜ ਜਣੇ, ਉਹ ਕਾਰ ਵਾਲਿਆਂ ਬਸ ਬਚਾਉਣ ਬਚਾਉਣ ਦੇ ਚੱਕਰ ਦੇ ਵਿੱਚ ਆਹਮਣੋ ਸਾਹਮਣੇ ਟੱਕਰ ਹੋ ਗਈ।
ਓਕੇ।
ਹਾਂ, ਤੇ ਉਹ ਕਾਰ ਵਾਲਿਆਂ ਬਸ ਬਚਾਉਣ ਬਚਾਉਣ ਦੇ ਚੱਕਰ ਦੇ ਵਿੱਚ ਆਹਮਣੋ ਸਾਹਮਣੇ ਟੱਕਰ ਹੋ ਗਈ।
ਓਕੇ।
ਹਾਂ।
ਤੇ ਨਹੀਂ ਤਾਂ ਦੋਨੇ ਹੀ ਉਸੇ ਵੇਲੇ ਫ੍ਰੈਕਚਰ ਹੋ ਗਈਆਂ?
ਇਹ ਆਹ ਪੱਟ ਆਹ ਲੱਤ ਉਸੇ ਵੇਲੇ ਫ੍ਰੈਕਚਰ ਹੋਈ ਤੀ, ਜਿਹੜੀ ਆਹ ਲੱਤ ਆ ਜਾਂ ਫਿਰ ਉੱਥੇ ਕੱਢਣ ਲੱਗੇ ਤੇ ਨਾ ਰਾਡ ਪਾ ਕੇ ਉਸ ਵਕਤ ਟੁੱਟੀ ਸੀ।
ਰਾਡ ਨਾਲ ਟੁੱਟ ਗਈ?
ਹਾਂ, ਰਾਡ ਨਾਲ ਟੁੱਟੀ ਆਹ ਲੱਤ।
ਬੰਦਾ ਬੜੀ ਸਹਿਨਸ਼ੀਲਤਾ ਨਾਲ ਨਿਕਲਦਾ ਆ, ਇਹ ਧੱਕਾ ਕੀਤਾ ਹੋਣਾ।
ਫਿਰ ਉਸ ਤੋਂ ਬਾਅਦ ਸਾਡੇ ਉਰੋਂ ਮੁੰਡੇ ਨੇ ਆੜੀ ਦੋਸਤ ਡੈਂਟਰ, ਜਿਹਨਾਂ ਤੋਂ ਗੱਡੀਆਂ ਦਾ ਕੰਮ ਕੁੰਮ ਕਰਾਉਣੇ, ਉਹ ਗਏ, ਉਹਨਾਂ ਨੇ ਫਿਰ ਕੈਬਨ ਵੱਢ ਕੇ ਫਿਰ ਕੱਢਿਆ ਉਹਨੂੰ।
ਇਹ ਲੱਤ, ਇਹ ਵੀ ਦੋਨੇ ਵਿੱਚ ਫਸੀਆਂ ਹੈਗੀਆਂ?
ਹਾਂ, ਦੋਨੇ ਵਿੱਚ ਫਸੀਆਂ ਹੋਈਆਂ ਤੀਆਂ। ਤਕਰੀਬਨ ਮੰਨ ਕੇ ਚੱਲੋ ਆਹ ਲੱਤ ਤਾਂ ਪਹਿਲਾਂ ਫਸੀ ਹੋਈ ਸੀ, ਆਹ ਲੱਤ 'ਚ ਥੋੜ੍ਹੀ ਜਿਹੀ ਪਲੇ ਹੈਗੀ ਸੀ। ਹਾਂ। ਜਦ ਕੱਢਣ ਲੱਗੇ ਆਹ ਲੱਤ ਉੱਥੇ ਮੌਕੇ ਤੇ ਟੁੱਟ ਗਈ, ਫਿਰ ਇਹ ਵੀ ਸਰਕਲ ਸੱਟ ਕੇ ਵਿੱਚ ਹੀ ਫਸ ਗਈ। ਫਿਰ ਉਸ ਤੋਂ ਬਾਅਦ ਹਾਂ ਹਾਂ, ਫਿਰ ਉਸ ਤੋਂ ਬਾਅਦ ਦੇ ਵਿੱਚੋਂ ਕੈਬਨ ਵੱਢਿਆ ਕਟਰਾਂ ਨਾਲ।
ਹੱਡੀ ਜੁੜੀ ਹੋਊਗੀ ਤਾਂ ਜ਼ੋਰ ਮਾਰੂਗੀ।
ਅੱਛਾ। ਕਟਰਾਂ ਨਾਲ ਵੱਢ ਕੇ ਕੈਬਨ ਜੱਕਾਂ ਨਾਲ ਖਿੱਚ ਕੇ ਫੇਰ ਕੱਢਿਆ 3 ਘੰਟਿਆਂ ਬਾਅਦ।
ਮਾਲ ਤਾਂ ਸਬਜ਼ੀ ਸੀਗੀ ਨਾ ਤੁਹਾਡੇ?
ਹਾਂ, ਸਬਜ਼ੀ ਭਰੀ ਹੋਈ ਸੀ।
ਆਹ ਦੇਖ ਲਓ ਵੀ ਬਾਈ, ਏਦਾਂ ਦੇ ਹਾਲਾਤ ਆ, ਵਪਾਰੀ
ਬੰਦੇ ਮੈਨੂੰ ਬਾਅਦ ਦੇ ਵਿੱਚੋਂ ਲੋਕ ਕੱਢਣ ਨੂੰ ਪਏ, ਪਹਿਲਾਂ ਸਬਜ਼ੀ ਨੂੰ ਪੈ ਗਏ, ਚੱਕਣ ਨੂੰ, ਗੋਭੀ ਨੂੰ।
ਆਹ ਹਾਲਾਤ ਬਣੇ ਹੋਏ ਆ। ਇੱਕ ਪਾਸੇ ਆਪਾਂ ਦੇਖੋ ਹੈ ਨਾ, ਸਿੱਖਾਂ ਨੂੰ ਜਾਂ ਪੰਜਾਬੀਆਂ ਨੂੰ ਲੋਕ ਕਿੰਨਾ ਵਧੀਆ ਸਮਝਦੇ ਆ ਵੀ ਲੰਗਰ ਲਾਉਂਦੇ ਹਨਾ, ਪਰ ਆਹ ਜਿਹੜੇ ਕੁਝ ਕੁ ਗੰਦੇ ਲੋਕ ਆ ਜਿਹੜੇ ਚੋਰੀ ਏਦਾਂ ਦੀ, ਉਹ ਵੀ ਯਾਰ ਜਿੱਥੇ ਬੰਦਾ ਮਰਨ ਪਹਿਰੇ ਪਿਆ ਉੱਥੇ ਚੋਰੀ ਕਰਨ ਡਿਆ। ਤੇ ਇਹ ਕੀ ਕਰਨਗੇ ਜੇ ਉਦਾਂ ਖੇਤਾਂ 'ਚ ਇਹੀ ਨਹੀਂ ਛੱਡਦੇ ਦੂਜੇ ਦੇ ਸਮਾਨ।
ਹੋਰ ਹੁਣ।
ਇਸੇ ਡਰ ਤੋਂ ਤਾਂ ਲੋਕੀ ਹੁਣ ਖੱਲੀਆਂ ਨਹੀਂ ਲਾਉਂਦੇ ਭਰਾਵਾ, ਪਹਿਲਾਂ ਹੀ ਤੋੜਨ ਨੂੰ ਬੈਠੇ ਹੁੰਦੇ ਆ ਵੀ ਦੱਸੋ ਬੰਦਾ ਤਾਂ ਕੱਢ ਲਓ ਪਹਿਲਾਂ ਤੁਸੀਂ। ਤੇ ਆ ਵੀ ਬਾਈ ਜੀ, ਆਹ ਗੱਲ ਜਿਹੜੀ ਨਾ ਇਹ ਸਾਰਿਆਂ ਦੇ ਨੋਟ ਕਰਨ ਵਾਲੀ ਆ। ਅੱਵਲ ਤਾਂ ਮੇਰੇ ਪੇਜ ਦੇ ਉੱਤੇ ਵੀ ਤੁਹਾਨੂੰ ਇੱਕ ਵੀਡੀਓ ਸ਼ੋਅ ਹੁੰਦੀ ਹੋਊਗੀ, ਜਿਹੜਾ ਆਪਾਂ 23 ਦੇ ਵਿੱਚ ਮੁੰਡਾ ਕੱਢਿਆ ਸੀ, ਉਹ ਵੀ ਏਦਾਂ ਐਕਸੀਡੈਂਟ ਹੋਇਆ ਸੀ। ਆਹ ਲੱਤ ਪੂਰੀ ਬਚ ਸਕਦੀ ਸੀਗੀ, ਪਰ ਸਾਡੇ ਲੋਕੀ ਨਾ ਜਿੱਦਾਂ ਕਹਿ ਲਓ ਵੀ ਐਵੇਂ ਹੀ ਉਹ ਘੋੜਾ ਦੌੜਾਉਣ ਵਾਲੀ ਗੱਲ ਹੋ ਜਾਂਦੀ ਵੀ ਬਸ ਦਬਾ ਦਬ, ਇਹ ਕੰਮ ਬੜੀ ਸਹਿਨਸ਼ੀਲਤਾ ਨਾਲ ਹੁੰਦੇ ਆ। ਹੁਣ ਉਹ ਰਾਡ ਫਸਾ ਕੇ ਦੂਜੀ ਲੱਤ ਵੀ ਫੱਟੜ ਕਰ ਦਿੱਤੀ। ਚਲੋ ਬੰਦਾ ਇੱਕ ਤੇ ਮਾੜਾ ਮੋਟਾ ਚੱਲਦਾ ਹੈ ਨਾ, ਤੇ ਹੁਣ 2-3 ਮਹੀਨੇ ਮੇਰੇ ਹਿਸਾਬ ਨਾਲ ਲੱਗਣਗੇ ਚੱਲਣ ਨੂੰ, 2 ਮਹੀਨੇ ਦੇ ਕਰੀਬ।
ਹਾਂ ਬਾਈ, ਪੱਟ 'ਚ ਵੀ ਪਲੇਟ ਪਈ ਆ, ਦੋਨੇ ਲੱਤਾਂ 'ਚ ਰਾਡਾਂ ਪਈਆਂ ਨੇ।
ਆਹੋ, ਤੇ ਇਹ ਯਾਰ ਇਦਾਂ ਵੀ ਸਮਝੋ ਚੀਜ਼ ਨੂੰ ਨਾ, ਜੇ ਕੋਈ ਐਕਸੀਡੈਂਟ ਹੋ ਜਾਂਦਾ ਹੈ ਨਾ, ਉਹਦੇ 'ਚ ਸਮਝੋ, ਇਹ ਨਾ ਕਰੋ ਵੀ ਤੁਸੀਂ ਇਹ ਵੀਡੀਓ ਬਣਾਉਣ ਦਾ ਸਾਡਾ ਇਹੀ ਮੇਨ ਮਕਸਦ ਆ ਵੀ ਰੱਬ ਨਾ ਕਰੇ ਜੇਕਰ ਕਿਤੇ ਹੋਰ ਕੋਈ ਐਕਸੀਡੈਂਟ ਇਦਾਂ ਹੁੰਦਾ ਤੇ ਤੁਸੀਂ ਉਹਦੇ 'ਚ ਬੰਦੇ ਨੂੰ ਆਰਾਮ ਨਾਲ ਕੱਢਿਆ ਕਰੋ। ਇਹ ਨਹੀਂ ਹੁੰਦਾ ਵੀ ਭਰਾਵਾ ਆਪਾਂ ਜਿੱਦਾਂ ਵੀ ਉਹ ਭਲਵਾਨਾਂ ਵਾਂਗੂ ਵੀ ਧੱਕੀ ਜਾਈਏ, ਹੈ ਨਾ, ਉਹ ਕੰਮ ਨਹੀਂ ਹੋਣਾ। ਆਹ ਲੱਤ ਇੱਕ ਬਚਦੀ ਸੀ ਪੂਰੀ, ਕਿਉਂਕਿ ਹੁਣ ਜਿਹੜਾ ਬੰਦਾ ਫਸਿਆ ਪਿਆ ਆ, ਉਹਦੀ ਲੱਤ ਵਿੱਚ ਆ, ਉਹ ਗੱਡੀ ਨੂੰ ਕੱਢਣ ਦਾ ਤਰੀਕਾ ਜੇ ਬਾਅਦ 'ਚ ਵੱਢ ਕੇ ਨਿਕਲ ਸਕਦੀ ਤਾਂ ਪਹਿਲਾਂ ਵੀ ਤਾਂ ਆਪਾਂ ਗੱਡੀ ਨੂੰ ਵੱਢ ਸਕਦੇ ਸੀ, ਜੈਕ ਲਾ ਸਕਦੇ ਸੀ ਨਾ। ਪਰ ਇਹ ਕੀ ਆ, ਲੋਕੀ ਸਾਡੇ ਕਰਦੇ ਆਪ ਹੁਦਰੀਆਂ, ਇਹ ਕੰਮ ਨਾ ਕਰਿਆ ਕਰੋ ਬਾਈ, ਹੈ ਨਾ। ਚਲੋ ਤੁਹਾਡੇ ਦਿਲ 'ਚ ਦਇਆ ਵੀ ਬੰਦਾ ਫਸਿਆ ਕੱਢੀਏ, ਹੈ ਨਾ, ਚਲੋ ਦਇਆ ਵਾਲੇ ਵੀ ਵਿੱਚ ਚੋਰ ਭਰਾ ਵੀ ਵਿੱਚੇ ਲੱਗੇ ਹੋ, ਹੈ ਨਾ।
ਹਾਂ ਜੀ, ਹਾਂ।
ਉਹਨਾਂ ਦਾ ਦੇਣਾ ਵੀ ਕੋਈ ਨਹੀਂ ਦੇ ਸਕਦਾ। ਤੁਸੀਂ ਬਣਾ ਲਓ ਗੋਭੀ ਜਿਹੜੀ ਹੁਣ ਸਾਲ ਇੱਕ ਬਣਾਉਣੀ ਹੈ ਨਾ।
ਹਾਂ।
ਹੈਂ, ਡੈਕ ਵੀ ਲੈ ਗਏ ਗੱਡੀ ਦਾ, ਸਪੀਕਰ ਲੈ, ਹੋਰ ਦੱਸੋ, ਜਿਹੜੇ ਜੈਕ ਲੈ ਕੇ ਗਏ ਇਹਨੂੰ ਕੱਢਣ ਨੂੰ, ਉਹ ਜੈਕ ਚੋਰੀ ਕਰਕੇ ਲੈ ਗਏ ਯਾਰ।
ਗੋਭੀ ਵਾਲੇ ਪਕੌੜੇ।
ਕਿੱਡੀ ਕੁ ਵੱਡੀ ਲਾਹਨਤ ਅਸੀਂ ਤੁਹਾਨੂੰ ਪਾ ਸਕਦੇ ਵੀ ਤੁਸੀਂ ਏਡੇ ਮਾੜੇ ਲੋਕ ਆ ਯਾਰ, ਕੁਛ ਤਾਂ ਸੋਚੋ। ਇਹ ਅੱਗੇ ਕੰਮ ਹੁੰਦੇ ਸੀਗੇ ਬਾਹਰਲੀਆਂ ਸਟੇਟਾਂ 'ਚ, ਐਕਸੀਡੈਂਟ ਹੋਈ ਗੱਡੀ, ਕੋਈ ਕੁਛ ਲੈ ਗਿਆ, ਕੋਈ ਕੁਛ ਲੈ ਗਿਆ, ਤੇ ਜੇ 2 ਦਿਨ ਗੱਡੀ ਤੁਹਾਡੀ ਖੜ੍ਹੀ ਰਹਿੰਦੀ, ਟਾਇਰ ਟੂਰ ਵੀ ਨਹੀਂ ਬਚਣੇ ਸੀ ਮੇਰੇ ਹਿਸਾਬ ਨਾਲ।
ਕੁਛ ਨਹੀਂ ਬਚਣਾ ਸੀ ਬਾਈ।
ਉਹ ਵੀ ਲੈ ਜਾਣੇ ਸੀ।
ਉਹ ਤਾਂ ਗੱਲ ਕਰੋ, ਰਾਤ ਨੂੰ ਉੱਥੇ ਫਿਰ ਗੱਡੀ ਸਾਈਡ ਤੇ ਕਰਕੇ, ਸਾਡੇ ਜਿਹੜਾ ਦੂਸਰਾ ਡਰਾਈਵਰ ਸੀ, ਉੱਥੇ ਗੱਡੀ ਲਾ ਕੇ ਜਿੰਨਾ ਟਾਈਮ ਗੱਡੀ ਚੱਕੀ ਨਹੀਂ ਹੈਗੀ, ਓਨਾ ਟਾਈਮ ਉੱਥੋਂ ਫਿਰ ਗੱਡੀ ਦੇ ਲਵੇ ਪੈਂਦੇ ਰਹੇ ਬੰਦੇ।
ਬਹੁਤ ਮਾੜੇ ਹਾਲਾਤ ਆ।
ਇਹ ਨਾ ਰਾਜਾ ਜੀ, ਨੀਚ ਲੋਕ ਆ ਨਾ ਜਿਹੜੇ, ਹਰ ਇੱਕ ਸਟੇਟਾਂ 'ਚ ਹੀ ਆ।
ਹਾਂ, ਹਰ ਇੱਕ।
ਜੈਪੁਰ ਐਡਾ ਵੱਡਾ ਹੋਇਆ, ਕਿੰਨੀਆਂ ਗੱਡੀਆਂ।
ਨਾਲੇ ਆਏਂ ਆ ਬਾਈ, ਕੋਈ ਮੰਨ ਕੇ ਚੱਲ ਬਾਹਰ ਨਹੀਂ ਤੀ, ਗੱਡੀ ਵੀ ਆਪਦੇ ਏਰੀਏ ਦੇ ਵਿੱਚ ਤੀ ਲੋਕਲ, ਕਿਉਂਕਿ ਮਲੇਰਕੋਟਲਾ ਸ਼ਹਿਰ ਆ, 2 ਕਿਲੋਮੀਟਰ ਤੇ ਆਪਣਾ ਐਕਸੀਡੈਂਟ ਹੋਇਆ ਸੀ। ਲੋਕਲ ਗੱਡੀ ਤੀ ਦੱਸ।
ਉੱਥੇ ਮਗਰੋਂ ਚਾਬੀਆਂ, ਪਾਨੇ, ਟਾਇਰ ਖੋਲ੍ਹ ਨੇ।
ਕੱਖ ਨਹੀਂ ਛੱਡਿਆ ਲੋਕਾਂ
ਯਾਰ, ਮੱਚੀਆਂ ਪਈਆਂ ਗੱਡੀਆਂ ਦੇ।
ਹਾਂ, ਹੁਣ ਕੱਲ੍ਹ ਉਹ ਨਾਲਾ ਕੱਲ੍ਹ ਵੀ ਤਾਂ ਫੜੇ ਆ ਦੋ ਚੋਰ ਤੇਲ ਕੱਢਦੇ। ਯਾਰ, ਚਲੋ ਜ਼ਿਆਦਾ ਤਾਂ ਤੁਸੀਂ ਸ਼ਰਮ ਨਹੀਂ ਕਰਨੀ ਹੈਗੀ, ਹਨਾ, ਕਿਉਂਕਿ ਨਸ਼ਾ ਨੁਸ਼ਾ ਵਾਹਵਾ ਵੱਧ ਗਿਆ ਪੰਜਾਬ 'ਚ, ਹਨਾ, ਕਰਦੇ ਨਸ਼ੇੜੀ ਬੰਦੇ ਹੀ ਆ।
ਸਹੀ ਗੱਲ ਆ ਬਾਈ।
ਹਨਾ, ਵੀ ਉਹ ਵੀ ਹੁਣ ਘਰੋਂ ਜਾ ਕੇ 200 ਲੈਣਾ, ਲੈ ਗੋਭੀ ਲੈ ਆਂਦੀ, ਹਨਾ, ਤੇ ਚੱਕ ਦੋ ਫੱਟੇ ਜਾ ਕੇ, ਹਨਾ। ਇਹ ਕੰਮ ਨਾ ਕਰੋ ਯਾਰ, ਹਨਾ, ਦਰਦ ਸਮਝਿਆ ਕਰੋ ਕਿਸੇ ਦਾ, ਰੱਬ ਨਾ ਕਰੇ ਇਹ ਕਿਸੇ ਨਾਲ ਵੀ ਹੋ ਸਕਦਾ।
ਸਵੇਰ ਦੇ ਗੋਭੀ ਵਾਲੇ ਪਕੌੜੇ ਪਰੌਂਠੇ ਬਣਾਏ।
ਹਾਂ।
ਆਹੋ ਵੀ ਉਧਰੋਂ ਬੰਦਾ ਭਾਵੇਂ ਲੁਟਕਣ ਵਾਲਾ ਹੋਵੇ, ਹਨਾ, ਤੇ ਇਹਨਾਂ ਨੂੰ ਆਪਣੀ ਗੋਭੀ ਦੀ ਪਈ ਆ। ਦੇਖੋ, ਅੱਜ ਆਹ ਨਵੇਂ ਚੋਰ ਇੱਕ ਆਏ ਆ ਸਾਡੇ ਪੰਜਾਬ 'ਚ। ਅੱਗੇ ਸੇਬ ਚੋਰ ਸੀਗੇ, ਬੂਟ ਚੋਰ ਸੀਗੇ, ਇਹਨਾਂ ਨੇ ਤੇਲ ਚੋਰ, ਹੁਣ ਗੋਭੀ ਚੋਰ ਵੀ ਆ ਗਏ। ਤੇ ਉਹ 2 ਰੁਪਏ ਕਿਲੋ ਵਾਲੀ ਗੋਭੀ ਚੋਰ ਵੀ ਆ ਗਏ ਆ। ਤੇ ਬਾਕੀ ਬਾਈ ਆਪਾਂ ਨਾਲ ਹੈਗੇ, ਕੋਈ ਚੱਕਰ ਨਹੀਂ ਇਦਾਂ ਦਾ, ਹੈ ਨਾ, ਜਿੱਦਾਂ ਵੀ ਜਿਵੇਂ ਵੀ ਹੈਗਾ ਤੂੰ ਠੀਕ ਹੋ ਮੇਰਾ ਭਰਾ, ਕੋਈ ਚੱਕਰ ਨਹੀਂ ਹੋ। ਤੇ ਆਪਾਂ ਜਿਵੇਂ ਵੀ ਯਾਰ, ਪਰ ਅਸੀਂ ਇੱਕ ਚੀਜ਼ ਫੇਰ ਕਲੀਅਰ ਕਰ ਦੇਵਾਂ ਭਾਈ, ਬ੍ਰਦਰ ਗਰੁੱਪ ਦੇ ਵਿੱਚ ਉਸ ਡਰਾਈਵਰ ਦੀ ਹੀ ਹੈਲਪ ਹੁੰਦੀ ਆ ਜਿਹੜਾ ਡਰਾਈਵਰ ਸਾਡੇ ਨਾਲ ਜੁੜਿਆ, ਠੀਕ ਆ ਜੀ। ਤੇ ਹੁਣ ਗਾਂਹ ਆਪਾਂ ਜਿਹੜੀ ਰਾਸ਼ਨ ਸਿਸਟਮ, ਰਾਸ਼ਨ ਸਕੀਮ ਆ, ਉਹ ਵੀ ਰੱਬ ਨਾ ਕਰੇ ਜੇਕਰ ਸਾਡੇ ਗਰੁੱਪ ਦੇ ਕਿਸੇ ਡਰਾਈਵਰ ਦੀ ਡੈਥ ਹੋਊਗੀ, ਉਹਦੇ ਪਰਿਵਾਰ ਲਈ ਚਲਾਵਾਂਗੇ।
ਬਿਲਕੁਲ।
ਹੈ ਨਾ? ਵੀ ਜੇਕਰ ਹੁਣ ਕੋਈ ਸਾਨੂੰ ਕਹੇ ਜੀ ਆਪਾਂ ਤਾਂ ਜੁੜੇ ਨਹੀਂ ਹੈਗੇ, ਹੈ ਨਾ, ਬਾਕੀ ਜਿਹੜਾ ਕੋਈ ਉੱਦਾਂ ਪਰਿਵਾਰ ਆ ਉਹਦੇ ਬਾਰੇ ਆਪਾਂ ਆਪ। ਬਾਕੀ ਬਾਈ ਜੀ ਜਿਹੜੀ ਸੇਵਾ ਆ, ਸੇਵਾ ਨੰਬਰ 74, ਇਹਦਾ ਹਿਸਾਬ ਜਿਹੜਾ ਵੀਡੀਓ ਦੇ ਲਾਸਟ 'ਚ ਪਾਇਆ ਹੋਊਗਾ। ਤਕਰੀਬਨ ਆਪਣੇ ਕੋਲ 3000 ਦੇ ਕਰੀਬ ਜਿਹੜੇ ਪੈਸੇ ਉਹ ਵੱਧਦੇ ਆ, ਜਿਨ੍ਹਾਂ ਦੇ ਸਕਰੀਨਸ਼ਾਟ ਸਾਨੂੰ ਨਹੀਂ ਮਿਲੇ, ਪਤਾ ਨਹੀਂ ਹੁਣ ਕੋਈ ਗੁਪਤ ਸੇਵਾ ਪਾਉਂਦਾ ਜਾਂ ਕਿੱਦਾਂ ਆ। ਤੇ ਜੇਕਰ ਕਿਸੇ ਵੀਰ ਦੀ ਸੇਵਾ ਨਾ ਲਿਖ ਹੋਈ ਹੋਏ, ਉਹ ਕਿਰਪਾ ਕਰਕੇ ਮੈਨੂੰ ਨੋਟ ਕਰਾ ਦੇ, ਹਨਾ। ਤੇ ਕੱਲ੍ਹ ਨੂੰ ਮੈਨੂੰ 10 ਸਾਲ ਬਾਅਦ ਨਾ ਕਹਿਓ ਵੀ ਮੈਂ ਉਦੋਂ ਜੀ 200 ਰੁਪਈਆ ਸੇਵਾ ਪਾਈ ਸੀ ਤੇ ਤੁਸੀਂ ਲਿਖੀ ਨਹੀਂ। ਉਹ ਤੁਹਾਡੀ ਸੇਵਾ ਜਿਹੜੀ ਐਕਸਟਰਾ ਪੈਸਿਆਂ ਦੇ ਵਿੱਚ ਆ, ਜਿਹੜੇ ਸਕਰੀਨਸ਼ਾਟ ਨਹੀਂ ਮਿਲੇ, ਹਨਾ। ਕੋਈ ਵੀ ਬੰਦਾ ਜਿਹੜਾ ਆ ਉਹ ਚੈੱਕ ਕਰ ਸਕਦਾ, ਕੋਈ 2 ਸਾਲ ਦਾ, 5 ਸਾਲ ਦਾ, 10 ਸਾਲ ਦਾ ਨਿਆਣਾ ਕਹੂਗਾ ਹਿਸਾਬ ਦਿਓ ਤੇ ਹਿਸਾਬ ਮੂਹਰੇ ਮਿਲੂਗਾ, ਹਨਾ। ਤੇ ਅਸੀਂ ਜਿਹੜੀ ਇਹ ਸੇਵਾ ਕਰਦੇ ਆ, ਅਸੀਂ ਇੱਕਦਮ ਕਹਿ ਲਓ ਵੀ ਸਾਫ਼ ਸੁਥਰੀ ਤੇ ਇਮਾਨਦਾਰੀ ਨਾਲ ਕਰਦੇ ਹਾਂ, ਹਨਾ। ਕੋਈ ਵੀ ਬੰਦਾ ਸਾਡੇ ਤੋਂ ਹਿਸਾਬ ਲੈ ਸਕਦਾ, ਜਿੰਨੀ ਸੇਵਾ ਆਈ ਆ ਉਹ ਆਪਾਂ ਵੀਰ ਤੱਕ ਪਹੁੰਚਾ ਦਿੱਤੀ ਆ, ਠੀਕ ਹੈ ਨਾ ਜੀ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਈ ਜੀ, ਆਹ ਜੋ ਸੇਵਾ ਨੰਬਰ 74 ਚੱਲ ਰਹੀ ਸੀ, ਉਹਦਾ ਹਿਸਾਬ ਆ, ਚੈੱਕ ਕਰ ਲਓ ਸਾਰੇ ਜਾਣੇ। 12/1/25 ਨੂੰ ਸੇਵਾ ਚੱਲੀ ਸੀ ਇਹ। ਜਿਨ੍ਹਾਂ ਦੇ ਨੰਬਰ ਮੇਰੇ ਫੋਨ 'ਚ ਸੇਵ ਆ, ਉਹਨਾਂ ਦਾ ਤਾਂ ਨਾਮ ਮੈਂ ਜੋ ਸੇਵ ਕੀਤਾ ਹੁੰਦਾ ਉਹ ਲਿਖਿਆ ਹੁੰਦਾ। ਜਿਹੜੇ ਮੇਰੇ ਫੋਨ 'ਚ ਨਹੀਂ ਸੇਵ, ਉਹ ਇੱਧਰ ਨਾਲ ਨੰਬਰ ਲਿਖਿਆ ਹੁੰਦਾ, ਤੇ ਜੋ ਉਹਨਾਂ ਨੇ ਆਪਣੇ ਡਿਸਕ੍ਰਿਪਸ਼ਨ 'ਚ ਨਾਮ ਲਿਖਿਆ ਹੁੰਦਾ ਆ, ਉਹ ਨਾਮ ਲਿਖਿਆ ਹੁੰਦਾ। ਚੈੱਕ ਕਰ ਲਓ ਸਾਰੇ ਜਣੇ। ਤੇ ਜਿਹਦੇ ਪੈਸੇ ਨਹੀਂ ਲਿਖ ਹੋਏ, ਉਹ ਵੀਰ ਕਿਰਪਾ ਕਰਕੇ ਮੈਨੂੰ ਦੱਸ ਦੇਵੇ ਵੀ ਹਾਂ ਭਾਈ ਮੇਰੀ ਸੇਵਾ ਜਿਹੜੀ ਆ ਨਹੀਂ ਲਿਖ ਹੋਈ, ਕਿਉਂਕਿ ਉਹਨੇ ਸਕਰੀਨਸ਼ਾਟ ਨਾ ਭੇਜਿਆ ਹੋਇਆ ਹੋਊਗਾ ਜਾਂ ਹੋ ਸਕਦਾ ਮੇਰੇ ਤੋਂ ਗਲਤੀ ਹੋ ਗਈ ਹੋਵੇ। ਚੈੱਕ ਕਰ ਲਓ ਮੇਰੇ ਵੀਰ।
ਕਿਸੇ ਦਾ ਪੈਸਾ ਨਾ ਕੋਈ ਲਿਖਣੋਂ ਰਹਿ ਜਾਏ। ਉੱਦਾਂ 4056 ਰੁਪਏ ਦੇ ਸਕਰੀਨਸ਼ਾਟ ਨਹੀਂ ਮਿਲੇ ਆਪਾਂ ਨੂੰ। ਉਹਦੇ 'ਚੋਂ ਤਿੰਨ ਆਏ ਆਪਣੇ ਕੋਲ, ਬਿੰਦਰ ਸੈਣੀ ਜੀ 200 ਰੁਪਈਆ, ਜਗਰੂਪ ਮੋਗਾ 200 ਤੇ ਲਾਲ ਚੰਦ ਐਲਨਾਬਾਦ 201। ਟੋਟਲ ਸੇਵਾ ਹੋਈ 49,961, 39 ਰੁਪਈਏ ਪਾਏ ਗਰੁੱਪ ਫੰਡ ਚੋਂ, 50,000 ਰੁਪਈਆ ਸੇਵਾ ਜਿਹੜੀ ਆਪਾਂ ਪਹੁੰਚਾ ਦਿੱਤੀ ਆ।